ਅੰਮ੍ਰਿਤਸਰ ਨੂੰ ਸਰਕਾਰਾਂ ਵੱਲੋਂ ਦਿੱਤਾ ਗਿਆ 스마트 ਸਿਟੀ ਦਾ ਦਰਜਾ ਜ਼ਮੀਨੀ ਪੱਧਰ ਤੇ ਤਾਂ ਦਿਖਾਈ ਨਹੀਂ ਦਿੰਦਾ ਕਿਉਂਕਿ 스마트 ਸਿਟੀ ਦੇ ਦਿਖਤੀ ਤਸਵੀਰ ਕੁਝ ਹੋਰ ਹੀ ਹੁੰਦੀ ਹੈ ਪਰ ਉਹ ਤਸਵੀਰ ਬਹੁਤ ਹੀ ਤੁੰਦਲੀ ਦਿੱਸਦੀ ਹੈ ਕਿਉਂਕਿ ਸ਼ਹਿਰ ਵਿੱਚ ਇਸ ਪ੍ਰੋਜੈਕਟ ਦੀ ਸ਼ਵੀ ਨੂੰ ਖਰਾਬ ਕਰ ਰਹੀਆਂ ਹਨ ਬਹੁਤ ਤਰ੍ਹਾਂ ਦੀਆਂ ਕਮੀਆਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਹਾਲਗੇਟ ਦੀ ਜਿਸ ਦੇ ਬਾਹਰ ਬਣੇ ਪਬਲਿਕ ਟਾਇਲਟਸ ਕੁਝ ਸਾਲ ਪਹਿਲਾਂ ਨਗਰ ਨਿਗਮ ਵੱਲੋਂ ਟਰਾਹ ਦਿੱਤੇ ਗਏ ਸਨ ਪਰ ਹੁਣ ਇਸ ਜਗ੍ਹਾ ਤੇ ਨਿਗਮ ਪ੍ਰਸ਼ਾਸਨ ਵੱਲੋਂ ਨਵੇਂ ਟਾਇਲਟਸ ਬਣਾਤਾ ਦਿੱਤੇ ਗਏ ਹਨ ਪਰ ਇਹਨਾਂ ਨੂੰ ਬਾਹਰੋਂ ਲੋਕ ਲਗਾ ਕੇ ਬੰਦ ਹੀ ਰੱਖਿਆ ਹੋਇਆ ਹੈ ਜਿਸ ਕਾਰਨ ਦੁਕਾਨਦਾਰਾਂ ਰਾਹੀ ਗੀਰਾਂ ਤੇ ਬਾਹਰੋਂ ਆਉਣ ਵਾਲੇ ਸੈਲਾਨੀਆਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਹਨ ਦੁਕਾਨਦਾਰਾਂ ਨੇ ਸਾਡੀ ਫਾਸਟ ਵੀ ਨਿਊਜ਼ ਟੀਮ ਨਾਲ ਗੱਲਬਾਤ ਕਰਨ ਦਾ ਦੱਸਿਆ ਕਿ ਇਥੇ ਬੰਦ ਪਏ ਟਾਇਲਟਸ ਦੇ ਬਾਹਰ ਹੀ ਲੋਕ ਗੰਦਗੀ ਫੈਲਾਉਂਦੇ ਹਨ ਜਿਸ ਕਾਰਨ ਵਾਤਾਵਰਨ ਬਹੁਤ ਦੂਸ਼ਿਤ ਹੋ ਰਿਹਾ ਹੈ ਅਤੇ ਗੰਦੀ ਬਦਬੂ ਕਾਰਨ ਉਹਨਾਂ ਦਾ ਦੁਕਾਨਾਂ ਤੇ ਬੈਠਣਾ ਵੀ ਬਹੁਤ ਮੁਸ਼ਕਲ ਹੋ ਗਿਆ ਹੈ। ਉਹਨਾਂ ਨੇ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਟਾਇਲਟਸ ਨੂੰ ਖੋਲ ਦਿੱਤਾ ਜਾਵੇ ਅਤੇ ਇਸ ਜਗ੍ਹਾ ਦੀ ਸਫਾਈ ਕਰਵਾਈ ਜਾਵੇ ਤਾਂ ਜੋ ਵਾਤਾਵਰਨ ਵੀ ਸਾਫ਼ ਸੁਥਰਾ ਹੋ ਸਕੇ। ਮੁਸ਼ਕਰ ਸਾਹਿਬ ਜੀ ਤੇ ਬਾਥਰੂਮ ਪੁਰਾਣਾ ਹੈਗਾ ਸੀਗਾ। ਹਾਲ ਗੇਟ ਦੇ ਬਾਹਰ ਬਾਥਰੂਮ ਸੀ ਪੁਰਾਣਾ ਉਹ ਤੋੜਤਾ ਗਿਆ ਸੀ। ਕੋਈ ਥਾਂ ਤੇ ਨਵਾਂ ਤੇ ਬਣ ਗਿਆ ਹੈ। ਨਵੇਂ ਬਣਿਆ ਨਵੀਆ 6 ਮਿੰਟ ਤੋਂ ਵੱਧ ਹੋ ਚੁੱਕੇ ਨੇ ਪਰ ਹਾਲੀ ਤੱਕ ਉਹਨੂੰ ਚਾਲੂ ਨਹੀਂ ਕੀਤਾ ਗਿਆ ਉਹਦੇ ਗੇਟ ਨੂੰ ਤਾਲੇ ਲੱਗੇ ਹੋਏ ਨੇ ਔਰ ਲੋਕ ਜਿਹੜੇ ਆ ਵੀ ਉਹ ਬਾਥੂਮ ਦੇ ਬਾਹਰ ਹੀ ਖੜੇ ਹੋ ਕੇ ਪਿਸ਼ਾਬ ਕਰਦੇ ਰਹਿੰਦੇ ਨੇ ਤੇ ਕਈ ਇਹੋ ਜਿਹੇ ਭਲੇਮਾਨਸ ਵੀ ਆਉਂਦੇ ਨੇ ਜਿਹੜੇ ਰਾਤ ਨੂੰ ਲੈਟਰਨ ਕਰਕੇ ਵੀ ਚਲੇ ਜਾਂਦੇ ਨੇ ਔਰ ਫਰਸ਼ ਵੀ ਬੜਾ ਵਧੀਆ ਇਹਨਾਂ ਨੇ ਪਾਇਆ ਸੀ ਟਾਈਲਾਂ ਲਾਈਆਂ ਸੀ ਟਾਈਲਾਂ ਵੀ ਟੁੱਟ ਰਹੀਆਂ ਸ਼ੁਰੂ ਹੋ ਗਈਆਂ ਨੇ ਤੇ ਲੋਕਾਂ ਦੇ ਫਰਸ਼ ਤੇ ਉੱਤੇ ਗੰਦਪਾਣਾ ਸ਼ੁਰੂ ਕਰਤਾ ਰਾਤ ਨੂੰ ਪੋਟੀ ਕਰ ਜਾਂਦੇ ਨੇ ਤੇ ਉਹ ਬਦ ਉਹ ਬੜੀ ਆਂਦੀ ਰਹਿੰਦੀ ਸਾਰੀ ਦਿਹਾੜੇ ਕੋਈ ਸਰਦੀ ਹੈ ਤੇ ਦਿਨ-ਪ੍ਰਤੀ ਦਿਨ ਪਿਸ਼ਾਬ ਕਰਨ ਦਾ ਲੋਕਾਂ ਦਾ ਹੋਰ ਜਾਨ ਵਧੀ ਜਾ ਰਿਹਾ ਇੱਕ ਹਾਲਗੜ ਦੇ ਅੰਦਰ ਵੀ ਹੈਗਾ ਵੈਕ ਸਾਈਡ ਤੇ ਉਹ ਵੀ ਬੰਦ ਪਿਆ ਹੋਇਆ ਹੈ ਇਹ ਪਤਾ ਪਤਾ ਇਹ ਮੁਸ਼ਕਲ ਤੇ ਆ ਰਹੀ ਹੈ ਫਿਰ ਸਾਨੂੰ ਵੀ ਪਿੰਕ ਪਲਾਇਆ ਜਾਣਾ ਪੈਂਦਾ ਹੋਇਆ ਪਿੰਕ ਪਲਾਇਆ ਬਾਅਦ ਜਿਹੜਾ ਸੂਚਾਲਿਆ ਬਣਿਆ ਉੱਥੇ ਜਾਂਦਾ ਬਾਥਰੂਮ ਕਰਨ ਵਾਸਤੇ ਜੁਕੋ ਜੀ ਸਭ ਤੋਂ ਵੱਡੀ ਗੱਲ ਤੇ ਆ ਵੀ ਜਿਹੜਾ ਕੋਈ ਬਾਹਰ ਦੇ ਟੂਰਿਸਟ ਜਿਵੇਂ ਆਂਦਾ ਉਹਨਾਂ ਨੂੰ ਕਿਸੇ ਨੂੰ ਇਹੋ ਜਿਹੀ ਕੋਈ ਹਾਦਸਾ ਹੋਵੇ ਕਿੱਥੇ ਜਾਏਗਾ ਉਰੇ ਦੇ ਮੇਨ ਚੌਂਗ ਤੇ ਵਿੱਚ ਹਰ ਥਾਂ ਤੇ ਬਣੇ ਹੁੰਦੇ ਨੇ ਇਹਦੇ ਚੌਂਗ ਤੇ ਵਿੱਚ ਬਣਿਆ ਤੇ ਹੈਗਾ ਪਰ ਇਹ ਚਾਲੂ ਨਹੀਂ ਹੈਗਾ ਤੋਂ ਸਿਰ ਬਣੇ ਹੋਦਾ ਵੀ ਕੀ ਫਾਇਦਾ ਇਹਦਾ ਸਿਰਫ ਕਨੈਕਸ਼ਨ ਹੋਣ ਵਾਲਾ ਹੈ ਇਹਦਾ ਕਨੈਕਸ਼ਨ ਕਰ ਦੇਣਗੇ ਇਹਦੇ ਚਾਲੂ ਹੀ ਚਾਲੂ ਹੈ ਤੇ ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਹੈ ਨਿਵੇਦਨ ਹੈ ਬੇਨਤੀ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ ਧੰਨਵਾਦ ਪਹਿਲੇ ਵਾਪਾ ਜੀ ਬਾਥਰੂਮ ਪੁਰਾਣੇ ਉਹ ਭੰਤੇ ਜੇ ਨੇ ਹੁਣੇ ਬਣੇ ਇਹਨੇ ਦੁਖੀ ਉਹਦੇ ਸਾਰਾ ਹਾਲ ਗੇਟ ਸਾਰਾ ਦੁਖੀ ਉਹਦਾ ਸੇ ਬੰਦ ਨਵੇਂ ਬਣੇ ਬੰਦ ਪਏ ਆ ਹਾਂਜੀ ਨਵੇਂ ਪਏ ਬੰਦ ਪਏ ਨੇ ਜੀ ਬਿਲਕੁਲ ਹੀ ਇਹ ਲੋਕੀ ਬਾਹਰ ਕਰ ਜਾਂਦੇ ਹਾਂਜੀ ਬਾਹਰ ਜਿੰਨੂੰ ਕਹਿੰਨੋ ਤੇ ਪੀਓ ਜੇਗਾ ਤੇ ਠੀਕ ਠਿਕਾ ਲਾਇਆ ਤੂੰ ਅਚੋਪਾ ਭਾਈ ਭੈ ਜਨੇ ਆਪਣੇ ਕਿੰਨੀ ਕਿ ਮੁਸ਼ਕਲ ਹੁੰਦੀ ਹੈ ਬਹੁਤ ਜਿਆਦਾ ਬਾਬਾ ਸਾਡੇ ਅੰਦਰ 30-35 ਸਾਲ ਹੋ ਗਏ ਬੈਠੇ ਨੂੰ 30 ਹਾਲਾਤੀ ਨੇ ਥੋੜੇ ਖਰਾਬ ਆਈ ਕੋ ਮੈਂ ਅੰਦਰ ਨਹੀਂ ਗਾਂਗ ਨਵੜਦਾ ਕੀ ਕਰਨਾ ਹੈ ਇਹ ਬੋ ਕਰਕੇ ਜੀ ਇਹ ਬੋ ਕਰਕੇ ਪਰ ਲੈਟਰੀ ਸਹੀ ਸੀ ਉਹ ਲੈਟਰ ਬੜੀਆਂ ਮੁਰੇ ਕੋ ਗਾਹ ਨਹੀਂ ਵੜਦਾ ਕੋਈ ਇਹਨਾਂ ਦੁਖੀ ਬਹੁਤ ਜ਼ਿਆਦਾ ਦੇਖੋ ਜੀ ਇਹ ਮੇਨ ਹਾਲਗੇੜ ਦਾ ਇਲਾਕਾ ਹੈ ਸ੍ਰੀ ਹਰਮੰਦਰ ਸਾਹਿਬ ਨੂੰ ਸਿੱਧੀ ਸੜਕ ਜਾਂਦੀ ਹੈ ਯਾਤਰੀ 24 ਘੰਟੇ ਤੁਰਿਆ ਰਹਿੰਦਾ ਟੂਰਿਸਟ 24 ਘੰਟੇ ਤੁਰਦਾ ਫਿਰਦਾ ਜਿੱਥੇ ਵੀ ਬਾਥਰੂਮ ਉਹਨਾਂ ਨੂੰ ਲੱਭਦਾ ਉੱਥੇ ਹੀ ਪਿਸ਼ਾਬ ਕਰਦੇ ਆ ਫਰੈਸ਼ ਹੁੰਦੇ ਆ ਤੇ ਇਹ ਜਿਹੜਾ ਬਾਥਰੂਮ ਸਰਕਾਰ ਵੱਲੋਂ ਮੌਜੂਦਾ ਪੁਰਾਣਾ ਤੋੜ ਕੇ ਨਵਾਂ ਬਣਾਇਆ ਗਿਆ ਤੇ ਇਹ ਬੰਦ ਪਿਆ 14 ਦਾ ਬਣਾਇਆ ਤੇ ਖੋਲਿਆ ਨਹੀਂ ਗਿਆ ਨਾ ਦੀ ਓਪਨਿੰਗ ਹੋਈ ਹੈ ਇਹ ਸਾਲ ਹੋ ਗਿਆ ਬਣੇ ਨੂੰ ਜੀ ਸਾਲ ਹੋ ਗਿਆ ਬਣੇ ਨੂੰ 2 ਸਾਲ ਪਹਿਲਾਂ ਪੁਰਾਣਾ ਡਟਾ ਰਿਹਾ ਸੀ ਉਹਨਾਂ ਨੂੰ ਸਾਲ ਹੋ ਗਿਆ ਬਣੇ ਨੂੰ ਖੋਲਿਆ ਨਹੀਂ ਲੋਕ ਕੀਤਾ ਹੋਇਆ ਹਰ ਜੀ ਸਹੂਲਤਾਂ ਅੰਦਰ ਕੀਤੀ ਹੋਈ ਹੈ ਬਾਥਰੂਮ ਬਣਾਇਆ ਹੈ ਤੇ ਜਿਹੜਾ ਯਾਤਰੀ ਆਉਂਦਾ ਆਮ ਲੋਕ ਆਸੇ ਪਾਸੇ ਜਾਂ ਪਿਛਲੇ ਪਾਸੇ ਅੰਦਰ ਦੇ ਪਾਸੇ ਦੁਕਾਨਦਾਰ ਉਹ ਵੀ ਪਰਚਾਨ ਦੁਕਾਨਾ ਛੱਡ ਕੇ ਬਾਥਰੂਮ ਨਹੀਂ ਦੂਰ ਨਹੀਂ ਜਾ ਜਾਂਦਾ ਉਹ ਜਿਹੜਾ ਵੀ ਦੇਖਦਾ ਨਵੇਂ ਬਾਥਰੂਮ ਦੇ ਬਾਹਰ ਜਿਹੜੇ ਵੀ ਦਵਾਰਾ ਨਵੀਆਂ ਬਣੀਆਂ ਆ ਰੰਗ ਰੋਗ ਨੇ ਆ ਜਿਹੜੇ ਦਰਵਾਜ਼ੇ ਲੱਗੇ ਲੱਕੜ ਦੇ ਜਾਂ ਜਿੱਦਾਂ ਦੇ ਵੀ ਲੱਗੇ ਆ ਉਹਨਾਂ ਟੈਲਾਂ ਉੱਤੇ ਬਾਥਰੂਮ ਕਰ ਦਿੰਦੇ ਆ ਮਲ ਕਰ ਦਿੰਦੇ ਗੰਦ ਕਰ ਦਿੰਦੇ ਗੰਦ ਪੈ ਜਾਂਦਾ ਦੁਕਾਨਾਂ ਨੂੰ ਗੋਡੇ-ਗੋਡੇ ਬੋਹ ਆ ਤੇ ਬੰਬੋਹ ਦੇ ਨਾਲ ਬਿਮਾਰੀਆਂ ਹੁੰਦਾ ਜਿਆਦਾ ਖਤਰਨਾ ਹੁੰਦਾ ਮੰਗ ਹੈ ਜਿੰਨੀ ਜਲਦੀ ਤੋ ਜਲਦੀ ਸਰਕਾਰ ਨੂੰ ਇਹੋ ਜੀ ਬੇਨਤੀ ਕੀਤੀ ਜਾਂਦੀ ਹੈ ਬਾਥਰੂਮ ਓਪਨਿੰਗ ਕਰਾਈ ਜੇ ਖੋਲਿਆ ਜਾਵੇ ਤੇ ਇੱਕ ਬੰਦਾ ਸਰਕਾਰ ਵੱਲੋਂ ਉੱਥੇ ਰਖਾਇਆ ਜਾਵੇ ਤੇ ਸਫਾਈ ਦਾ ਧਿਆਨ ਰੱਖਿਆ ਜਾਵੇ ਬਾਕੀ ਜੋ ਦੁਕਾਨਦਾਰ ਕੋ ਬੰਦਾ ਹੋਏਗਾ ਉਹ ਬਾਥਰੂਮ ਦੇ ਜਿਹੜੇ ਬੰਦੇ ਰੱਖਣਗੇ ਉਹਨਾਂ ਨੂੰ ਦੇ ਦਿੱਤਾ ਜਾਏਗਾ ਮੁਸ਼ਕਲਾਂ ਇਹ ਲੋਕਾਂ ਨੂੰ ਤਾਂ ਮੁਸ਼ਕਲਾਂ ਹੀ ਮੁਸ਼ਕਲਾਂ ਹੈਗੀਆਂ ਹੈ ਕਾਰਪੋਰੇਸ਼ਨ ਜਿਹੜੀ ਹੈ ਕਰ ਪਰੇਸ਼ਾਨ ਹੈਗੀ ਹੈ ਇਹ ਕੰਮ ਨਹੀਂ ਕਰਦੇ ਹੈਗੇ ਕੋਈ ਕੰਮ ਤੋਂ ਜੀ ਚੁਰਾਉਂਦੇ ਹੈਗੇ ਨੇ ਤੁਸੀਂ ਦੇਖੋ ਤੁਸੀਂ ਲੋਕਾਂ ਨੂੰ ਦੇਖੋ ਇਹ ਨੇਚਰਲ ਕਾਲ ਹੈ ਔਰ ਇਹਦੇ ਵਿੱਚ ਲੋਕਾਂ ਨੇ ਜਾਣਾ ਤਾਂ ਹੁੰਦਾ ਹੈ ਲੇਕਿਨ ਇਹ ਇਹਨਾਂ ਨੂੰ ਅਫਸਰਾਂ ਨੂੰ ਚਾਹੀਦਾ ਹੈਗਾ ਬਣਾ ਕੇ ਇਹ ਕੋਈ ਸ਼ੋਪੀਸ ਨਹੀਂ ਰੱਖੇ ਹੋਏ ਹੈਗੇ ਇਹਨਾਂ ਨੂੰ ਖੋਲਣਾ ਚਾਹੀਦਾ ਹੈ ਲੋਕਾਂ ਦੀ ਫੈਸਿਲਿਟੀ ਵਾਸਤੇ ਬਣਾਏ ਆ ਤੇ ਲੋਕਾਂ ਨੂੰ ਇਸਤੇਮਾਲ ਕਰਨ ਦਾ ਮੌਕਾ ਦੇਓ ਆਫ ਕੋਰਸ ਦੁਕਾਨਦਾਰਾਂ ਦੇ ਸਾਰਿਆਂ ਦੀ ਕੰਪਲੇਂਟ ਹੈਗੀ ਆ ਕਿ ਇੱਥੋਂ ਸਮੈਲ ਉੱਠਦੀ ਰਹਿੰਦੀ ਹੈਗੀ ਆ ਕੋਈ ਸਫਾਈ ਨਹੀਂ ਕੋਈ ਕੁਛ ਨਹੀਂ ਕੋਈ ਖਿਆਲ ਹੀ ਨਹੀਂ Smart City ਵੇ ਤੁਸੀਂ ਬਿਹਤਰ ਜਾਣਦੇ ਹੋਗੇ ਜੋ ਇਹਨਾਂ ਦਾ ਹਾਲ ਹੈਗਾ ਇੱਥੇ ਤਾਂ ਕਹਿਣ ਦੀ ਵੀ ਲੋੜ ਨਹੀਂ ਹੈਗੀ ਦੁਨੀਆ ਸਭ ਜਾਣਦੀ ਹੈਗੀ ਹੈ ਕੋਈ ਹੱਜ ਕੰਮ ਨਹੀਂ ਰਹਿ ਗਿਆ ਹੈਗਾ ਸਰਕਾਰਾਂ ਵੀ ਉੱਤੇ ਸੁੱਤੀਆਂ ਪਈਆਂ ਉਹ ਵੀ ਡੰਗ ਟਪਾਣ ਲਈਆਂ ਕੁਛ ਵੀ ਨਹੀਂ ਹੈਗਾ ਫਾਸਟਵੇ ਨਿਊਜ਼ ਟੀਮ ਅੱਜ ਖੜੀ ਹੈ ਅੰਮ੍ਰਿਤਸਰ ਦੇ ਹਾਲ ਗੇਟ ਦੇ ਬਿਲਕੁਲ ਬਾਹਰ ਤੁਸੀਂ ਦੇਖ ਸਕਦੇ ਹੋ ਇਸ ਗੇਟ ਦੇ ਬਾਹਰ ਇੱਕ ਬਾਥਰੂਮ ਬਣਿਆ ਹੋਇਆ ਹੈ ਜਿਸ ਦੇ ਹਾਲਾਤ ਬਹੁਤ ਹੀ ਮਾੜੇ ਨੇ ਮਾੜੇ ਕੀ ਨੇ ਵੱਧ ਤੋਂ ਬੱਤਰ ਨੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਉਹਨਾਂ ਦੱਸਿਆ ਕਿ ਉਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਕਿਉਂਕਿ ਬਾਥਰੂਮ ਬੰਦ ਪਏ ਹੋਣ ਕਾਰਨ ਕਿਉਂਕਿ ਉਹਨਾਂ ਦੱਸਿਆ ਕਾਰਨ ਕਿ ਬੰਦ ਇਸ ਲਈ ਪਏ ਨੇ ਇਹਨਾਂ ਨੂੰ ਕਨੈਕਸ਼ਨ ਹੀ ਨਹੀਂ ਦਿੱਤਾ ਗਿਆ ਸੋ ਸਬੰਧਿਤ ਵਿਭਾਗ ਨੇ ਕਨੈਕਸ਼ਨ ਕਿਉਂ ਨਹੀਂ ਦਿੱਤਾ ਇਹ ਉਹਨਾਂ ਨੂੰ ਪਤਾ ਹੋਵੇਗਾ ਲੇਕਿਨ ਇਹਨਾਂ ਨੂੰ ਜਲਦੀ ਚਾਲੂ ਕਰਨਾ ਚਾਹੀਦਾ ਹੈ ਕਿਉਂਕਿ ਉਹਨਾਂ ਕਿਹਾ ਕਿ ਇਹ ਚਾਲੂ ਨਾ ਹੋਣ ਕਾਰਨ ਬੰਦ ਪਏ ਨੇ ਔਰ ਉਸ ਕਾਰਨ ਜਿਹੜੀ ਇਹ ਨੈਚੁਰਲ ਕਾਲ ਹੈ ਇਹ ਇਸ ਨੂੰ ਕੋਈ ਰੋਕ ਨਹੀਂ ਸਕਦਾ ਇਸ ਲਈ ਲੋਕ ਕਾਲੀ-ਕਾਲੀ ਵਿੱਚ ਬਾਥਰੂਮ ਦੇ ਬਾਹਰ ਜਾਂ ਕੰਧਾਂ ਦੇ ਨਾਲ ਹੀ ਬਾਥਰੂਮ ਕਰਨਾ ਸ਼ੁਰੂ ਕਰ ਦਿੰਦੇ ਨੇ ਜਿਸ ਨਾਲ ਬਹੁਤ ਜ਼ਿਆਦਾ ਕਿਥੇ ਗੰਦਗੀ ਫੈਲ ਗਈ ਹੈ ਬਦਬੂ ਆਂਦੀ ਹੈ ਦੁਕਾਨਦਾਰ ਦੇ ਬੈਠਣਾ ਵੀ ਮੁਸ਼ਕਲ ਹੋ ਗਿਆ ਦੁਕਾਨਦਾਰੀ ਵੀ ਖਰਾਬ ਹੋ ਰਹੀ ਹੈ ਔਰ ਟੂਰਿਸਟ ਬਾਹਰੋਂ ਆਉਂਦਾ ਹੈ ਟੂਰਿਸਟ ਵੀ ਜਿਹੜਾ ਬਾਹਰੋਂ ਆਇਆ ਸਫ਼ਰ ਕਰਕੇ ਉਹਨੂੰ ਵੀ ਕਈ ਵਾਰ ਐਮਰਜੈਂਸੀ ਕਿਥੇ ਜਾਣਾ ਪੈਂਦਾ ਹੈ ਲੇਕਿਨ ਚਾਹੀਦਾ ਤੇ ਹਰ ਜਗ੍ਹਾ ਇਹ ਜਿਹੜੇ ਪਬਲਿਕ ਟਾਇਲਟਸ ਬਣੇ ਹੋਣ ਔਰ ਜੇ ਬਣੇ ਆ ਤੇ ਉਹਨਾਂ ਦੀ ਸਾਫ਼ ਸਫਾਈ ਵੀ ਹੋਵੇ ਲੇਕਿਨ ਜਿਹੜੀ ਇੱਥੇ ਬਣਿਆ ਹੋਇਆ ਹੈ ਬੰਦ ਪਿਆ ਹੈ ਜਿਸ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਆ ਰਹੀਆਂ ਹਨ ਸੋ ਉਹਨਾਂ ਨੇ ਫਾਸਟੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਅਪੀਲ ਕੀਤੀ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਮੱਗਦੇ ਵਿਭਾਗ ਨੂੰ ਕਿ ਇਸ ਨੂੰ ਖੋਲਿਆ ਜਾਵੇ ਇਸ ਦੀ ਸਫਾਈ ਕਰਵਾਈ ਜਾਵੇ ਤਾਂ ਜੋ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ ਫਾਸਟੇ ਨਿਊਜ਼ ਲਈ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੀਤ ਕੁਮਾਰ